ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਢੋਟੀਆਂ ਭਾਊ ਅਨੋਖ ਸਿੰਘ ਹੋਣਾ ਦੇ ਕੋਲ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ।
ਉੱਠ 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 ਉੱਠ
ਸ਼ੇਰੋਂ ਤੋਂ ਨੌਸ਼ਹਿਰੇ ਪੰਨੂਆਂ ਤੋਂ ਪੰਜ ਪੰਜ ਕਿਲੋਮੀਟਰ ਦੀ ਦੂਰੀ ਆ ਦੋਸਤੋ, ਤੇ ਤਰਨਤਾਰਨ ਤਕਰੀਬਨ ਇੱਥੋਂ ਕੋਈ ਦਸ ਕਿਲੋਮੀਟਰ ਦੀ ਦੂਰੀ ਤੇ ਆ।
ਉੱਠ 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 ਉੱਠ
ਅੱਜ ਇਸ ਵੀਡੀਓ ਦੇ ਵਿੱਚ ਨਾਗ ਵੈਸੇ ਆਪਾਂ ਤੁਹਾਨੂੰ ਟੋਟਲ ਚਾਰ ਦਿਖਾਉਣੇ ਆ। ਇੱਕ ਲਾਸਟ ਵਿੱਚ ਦੋਸਤੋ ਝੋਟੀ ਦਿਖਾਵਾਂਗੇ, ਠੀਕ ਆ ਜੀ, ਬਿਲਕੁਲ ਸੱਜਰ ਤਾਜੀ ਸੂਈ ਹੈ, ਬੋਲਾ ਉਹਦੇ ਥੱਲੇ ਵੀ ਤਕਰੀਬਨ ਕੋਈ ਦਸ ਕੁ ਲੀਟਰ ਆ। ਉਹ ਐਂਡ ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ, ਪ੍ਰੋਪਰ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ।
ਕਮਲੀਆਂ ਹੱਟ।
ਸਾਰੇ ਪਸ਼ੂ ਸੂਏ ਸੁਬਾਹ ਆ। ਅੱਜ ਦੋਸਤੋ ਇੱਕ ਜਿਹੜੀ ਵੈੜ ਬਿਲਕੁਲ ਇਹ ਵੀ ਤਾਜੀ ਸੂਈ ਆ, ਠੀਕ ਆ ਜੀ, ਵੈੜ ਵੀ ਤਾਜੀ ਸੂਈ ਆ, ਐਚ ਐਫ ਬਰੀਡ ਦੇ ਵਿੱਚ ਮਗਰ ਵੱਛੀ ਨੂੰ ਜਨਮ ਦਿੱਤਾ। ਬਾਕੀ ਵਧੇਰੇ ਜਾਣਕਾਰੀ ਆਪਾਂ ਭਾਊ ਅਨੋਖ ਸਿੰਘ ਹੁਣਾਂ ਤੋਂ ਲੈ ਲਾਂਗੇ। ਤਰੀਕ ਤੁਸੀਂ ਅੱਜ ਨੋਟ ਕਰ ਲਓ ਸਤਾਈ ਜਨਵਰੀ ਤੇ ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ। ਆਪਾਂ ਜਦੋਂ ਇਹ ਕਵਰੇਜ ਕਰਦੇ ਪਏ ਆ, ਵੀਡੀਓ ਬਣਾ ਰਹੇ ਆ, ਪੂਰੀ ਗੱਲਬਾਤ ਕਰਦੇ ਆ। ਆਜੋ ਜੀ, ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਾਹਿਬ, ਸਤਿ ਸ੍ਰੀ ਅਕਾਲ। ਠੀਕ ਠਾਕ ਹੋਰ?
ਬਹੁਤ ਵਧੀਆ ਭਾਊ ਜੀ, ਸਿਹਤਾਂ ਰਾਜੀ?
ਹਾਂ ਠੀਕ ਠਾਕ, ਸਾਰੇ ਮੇਰੇ ਭੈਣ ਭਰਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮੈਂ ਨਾ ਵੀ ਅੱਜ ਉੱਤੋਂ ਲੈ ਕੇ ਥੱਲੇ ਤੱਕ ਵਿਖਾਉਣਾ ਫਰਜ਼ ਬਣਦਾ।
ਓਕੇ ਪੁੱਤ, ਕੋਕੇ ਆ।
ਹਾਂ ਹਾਂ ਆ
ਅੱਜ ਰਾਤ ਕੀ ਨਾ ਦੋ ਤਿੰਨ ਨਾ ਫਿਆ ਨੂੰ ਨਵਾਉਣੀਆਂ ਪਈਆਂ, ਥੋੜਾ ਜਿਹਾ ਮਲਣਾ ਦਿੰਦੇ ਆ, ਬਹਿ ਜਾਂਦੀਆਂ ਤੇ ਫੇਰ ਦੋ ਤਿੰਨ ਨਾਲ ਪਾਣੀ ਮਾਰਨਾ ਪਿਆ ਥੋੜਾ ਆ।
ਆ ਮੈਂ ਤੁਹਾਡੇ ਨਾਲ ਤੁਹਾਡੇ ਨਾਲ ਬਾਤ ਤੁਹਾਡੇ ਨਾਲ ਆਉਣਾ ਭਾਊ ਜੀ। ਸਭ ਤੋਂ ਪਹਿਲਾਂ ਗੁਰਲਾਲ, ਕੀ ਹਾਲ ਚਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਵਧੀਆ ਵਧੀਆ, ਠੀਕ ਠਾਕ ਮੈਂ ਨਾ ਨਾਂਦਿਆ ਤੇ
ਸਤਿ ਸ੍ਰੀ ਅਕਾਲ ਵੀਰ, ਹੋਰ ਠੀਕ ਠਾਕ ਭਰਾ? ਅਸਲ ਦੇ ਵਿੱਚ ਭੈਣ ਭਰਾ ਆਪਣੇ ਪੱਗਾਂ ਬੰਨੀਆਂ ਟੌਰ ਨਾਲ, ਸ਼ਰਟਾਂ ਪਾਈਆਂ, ਕੁੜਤੇ ਪਜਾਮੇ ਪਾਏ, ਬਾਅਦ ਵਿੱਚ ਵੇਖਦੇ, ਇਸ ਤੋਂ ਪਹਿਲਾਂ ਤਾਂ ਜਿਹੜੀ ਮਤਲਬ ਮਿਹਨਤ ਉਹ ਤਾਂ ਆਪਾਂ ਨੂੰ ਪਤਾ।
ਉਹ ਤੁਸੀਂ ਵੇਖੀ ਹੋਣੀ ਆ ਤੇ ਪਹਿਲੋਂ
ਆਹੋ
ਉਸ ਤਰ੍ਹਾਂ ਸੰਧੂ ਸਾਹਿਬ ਕਿਤੇ
ਜਦੋਂ ਆਏ।
ਆਹ
ਵਿਆਹ ਸ਼ਾਦੀ ਜਾਈਏ ਤੇ ਫੇਰ ਪਾਉਣਾ ਵਧੀਆ, ਇਸ ਤਰ੍ਹਾਂ ਦੇ ਬੈਠੇ ਤੇ ਨਹੀਂ ਵਿਆਹ ਬਣਿਆ ਪੈਂਦਾ।
ਠੀਕ ਆ।
ਆਹੋ ਤੇ
ਹਾਂ ਲਓ ਜੀ, ਮੈਂ ਆਉਂਦੇ ਨਾਲ ਹੀ ਪਹਿਲਾਂ ਕੁੜਤੇ ਆਪਣਾ ਜਿਹੜਾ ਚਾਦਰੇ ਦੀ ਤੇ ਝੱਗੇ ਦੀ ਭਾਊ ਉਹਨਾਂ ਦੀ ਸਿਫਤ ਕੀਤੀ ਆ ਤੇ ਬਹੁਤ ਵਧੀਆ ਜੱਚਦਾ, ਠੀਕ ਆ ਜੀ। ਉਹ ਆਂਦਾ ਵੀ ਸੁਰਮਾ ਦਾ ਭਾਊ ਹਰੇਕ ਕੋਈ ਪਾ ਲੈਂਦਾ, ਪਰ ਮਲਕਾਉਣਾ ਜਾਣਦਾ ਕੋਈ ਕੋਈ ਹੈ।
ਇਹ ਕੇ ਕੇ ਨਹੀਂ ਆਨੰਦ ਦੇ ਚਾਹੀਦਾ ਵਾ।
ਤੇ ਇਹ ਜਿਹੜਾ ਕੁੜਤਾ ਪਜਾਮਾ ਬੜਾ ਟੌਰ ਹੈ, ਮੈਨੂੰ ਲੱਗਦਾ ਵੀ ਪੰਜਾਬੀ ਫਿਲਮਾਂ ਦੇ ਵਿੱਚ ਆਪਾਂ ਗੁੱਗੂ ਗਿੱਲ ਉਹਨਾਂ ਦੇ ਪਾਇਆ ਅਕਸਰ ਵੇਖਦੇ ਆ।
ਗੱਗੂ ਗੱਲ ਗੱਲ ਸਹੀ ਆ।
ਨਾਲੇ ਆਪਣੇ ਮਾਝੇ ਦੀ ਇਹ ਖਾਸ ਰਵਾਇਤ ਆ, ਖਾਸ ਆਪਣਾ ਪਹਿਰਾਵਾ ਮਾਝੇ ਦਾ ਖਾਸ ਤੌਰ ਤੇ
ਹਾਂ ਇਹ ਹਰੀ ਸਾਰੀ ਚਾਦਰਾ ਰਾਜ ਸਾਹਿਬ ਕਈਆਂ ਨੂੰ ਨਹੀਂ ਵੀ ਫੱਬਦਾ।
ਨਹੀਂ ਫੱਬਦਾ ਬਿਲਕੁਲ।
ਹਾਂ
ਤੇ ਇੱਕ ਦੋਸਤੋ ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਆਏ ਆ, ਠੀਕ ਆ ਜੀ। ਸੋ ਮਾਝੇ ਦਾ ਖਾਸ ਪਹਿਰਾਵਾ ਜਿਹੜਾ ਚਾਦਰਾ ਤੇ ਝੱਗਾ ਬਹੁਤ ਵਧੀਆ ਭਾਊ ਨੂੰ ਜੱਜਦੇ ਪਏ ਆ, ਠੀਕ ਆ।
ਆ
ਸਿਫਤ ਕਰਨੀ ਬਣਦੀ ਆ, ਠੀਕ ਆ ਜੀ। ਮਾਲ ਦੀ ਸਿਫਤ ਭਾਊ ਨਹੀਂ ਕਰਨਗੇ, ਪਰ ਭਾਊ ਦੀ ਸਿਫਤ ਆਪਾਂ ਕਰ ਦਿੱਤੀ ਆ। ਤੇ ਅੱਜ ਤੁਹਾਨੂੰ ਦੋਸਤੋ ਟੋਟਲ ਜਿਹੜੇ ਚਾਰ ਤੋਂ ਪੰਜ ਨਗ ਦਿਖਾਉਣੇ ਆ ਭਾਊ ਜੀ। ਅੱਜ ਜਿਵੇਂ ਆਪਾਂ ਚਾਰ ਤੋਂ ਪੰਜ ਕੁ ਪਸ਼ੂ ਦਿਖਾਉਣੇ ਆ ਵੀਰਾਂ ਨੂੰ ਤੇ
ਹਾਂਜੀ, ਆਪਣੇ ਕੋਲ ਤਿੰਨ ਚਾਰ ਮੱਝਾਂ ਸੂਈਆਂ ਸਵਾਈਆਂ ਵਾ ਤੇ ਆਪਣੀ ਗਾਂ ਜਿਹੜੀ ਆ ਇਹ ਸਵੇਰੇ ਸੂਈ ਆ ਨੌ ਵਜੇ, ਆਪਣੇ ਸੱਤ ਵਜੇ ਤੇ ਨੌ ਦਸ ਵਜੇ ਜੇਰ ਪਾਈ ਰਾਜ
ਜੀ ਅੱਜ ਮਾਰਨਿੰਗ,
ਆ ਜੇਰਾ
ਸਿਆ।
ਠੀਕ ਹੈ ਜੀ।
ਹਾਂ ਉਹ ਜੇਰ ਬੱਟ ਥੱਲੇ।
ਲਓ ਦੋਸਤੋ, ਜੇਰ ਜੂਰ ਪ੍ਰੋਪਰ ਪਾ ਦਿੱਤੀ ਆ, ਦੂਰੋਂ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ।
ਹਾਂ
ਆਹ ਜੇਰ ਜੂਰ ਪ੍ਰੋਪਰ ਪਾ ਦਿੱਤੀ ਆ।
ਹਾਂਜੀ,
ਠੀਕ ਹੈ ਗੁਰਲਾਲ, ਠੀਕ ਆ। ਅੱਜ ਭਾਊ ਜੀ ਮਾਰਨਿੰਗ ਸੂਆ ਦੂਜਾ ਕਹੂਗੀ?
ਇਹ ਪਿਓਰ ਦੂਜਾ ਸੂਆ ਰਾਜ ਸਿਆਂ।
ਦੂਸਰਾ ਸੂਆ।
ਹਾਂਜੀ, ਮਗਰ ਵੱਛੀ ਆ ਪਿਓਰ ਦੂਜੇ ਸੂਏ, ਤੇ ਕਿਲੋ ਦੋ ਕਿਲੋ ਵਧਾ ਕੇ ਵੇਖੀ ਕੋਈ ਵੱਛੀ ਨੂੰ ਚੰਗਾਤਾ ਸੀ।
ਲਓ ਵੀ ਕਰੋ ਚੈੱਕ। ਆ ਆ ਤੇ ਵਧੀਆ ਚੋਣ ਚਾਣ ਐਨ ਸਾਫ ਸੁਥਰੀ।
ਮੈਂ ਨਾ ਪੂਰੀ ਤੇ ਪੋਲੀ ਤੇ ਰੂਹਾਂ ਤੇ ਆ ਰੂਹਾਂ ਤੇ ਆਂਦੇ ਹੁੰਦੇ ਆਂਦੇ ਹੁੰਦੇ ਕਈ ਤੇ ਆਂਦੇ ਹੁੰਦੇ ਆ ਜਿਹਨੂੰ ਮਰਜ਼ੀ ਚੋਈ ਜਾਈਏ ਲੈ
ਆ ਆ ਕਰੋ ਚੈੱਕ ਜੀ, ਠੀਕ ਆ ਜੀ। ਸੋ ਦੋਸਤੋ ਚਵਾਈ ਚੁਵੀ ਦੀ ਚੰਗੀ ਨਿਕਲੀ ਆ। ਹਾਂ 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 ਬਹੁਤ ਵਧੀਆ ਚਵਾਈ ਆ। ਬੱਚੇ ਨੂੰ ਲਿਆ ਕੇ ਦੋਸਤੋ ਥੋੜਾ ਬਹੁਤਾ ਚੋ ਚਵਾ ਕੇ ਜਿਹੜੀ ਤਸੱਲੀ ਕੀਤੀ ਆ, ਚੰਗੀ ਨਿਕਲੀ ਆ ਚੋਣ ਚਾਣ।
ਆ ਪੂਰੀ ਤੇ ਕਿ ਜਰਾ ਇੱਥੇ ਚੋਈ ਨਾ ਉਹਦੀ ਥੱਲੀ ਕਿਸੇ ਨੂੰ ਕੀ ਦੱਸਣੀ ਭੈਣ ਭਰਾ ਨੂੰ ਫੇਰ।
ਬਸ ਜੀ ਬਸ। ਸੋ ਬੇਫਿਕਰੀ ਆ ਭਰਾ ਮੇਰਾ, ਕੋਈ ਵੀ ਖਰੀਦਦਾਰੀ ਕਰਨਾ ਚਾਹੁੰਦਾ, ਹਰੇਕ ਨੂੰ ਹੁੰਦਾ ਵੀ ਸੋਇਆ ਸੋਇਆ ਪਸ਼ੂ ਲਈਏ। ਤੇ ਮਗਰ ਵੱਛੀ ਆ ਗਈ ਆ ਦੋਸਤੋ, ਕੱਦ ਵੱਡਾ ਹੈ, ਪੂਰਾ ਵੱਡਾ ਕੱਦ ਕਾਠ ਆ।
ਆਜਾ ਆਜਾ ਆਜਾ।
ਸੂ ਸਵਾ ਕੇ ਇੱਕ ਵਾਰੀ ਥੋੜੀ ਜਿਹੀ ਕਰਮਾ ਵਾਲੀ ਤਹਿ ਜੀ ਲਾਈ ਖੜੀ ਆ, ਠੀਕ ਆ ਜੀ। ਹਵਾਨੇ ਚੱਡੇ ਦੀ ਚੰਗੀ ਕਰ ਜਾਂਦਾ ਵੀਰ।
ਪਤਾ ਸੰਧੂ ਸਾਹਿਬ ਫਿਰ ਕਰ ਹੀ ਜਾਂਦਾ
ਤੇ ਥਾਂ ਥੁਣ ਬਹੁਤ ਸੋਹਣਾ, ਠੀਕ ਆ ਜੀ, ਮੁੱਠੀ ਮੁੱਠੀ ਥਾਣ ਆ। ਬਾਕੀ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਤੁਸੀਂ ਚੈੱਕ ਕਰੋ, ਠੀਕ ਆ। ਆਹ ਦੇਖੋ,
ਸੂ ਕੇ ਪਹੂ ਬਦੋ ਬਦੀ ਦਿਹਾੜੀ ਕਿਹੜਾ ਨੱਕਾ ਮਾਰ ਜਾਂਦਾ, ਫਿਰ ਕੱਦ ਕਾਠ ਫੋਲਿਆ
ਆ ਜੀ ਹਾਂਜੀ, ਪੂਰਾ ਪੂਰਾ ਵੱਡਾ। ਆਹ ਦੇਖੋ ਜੀ,
ਬੱਤ।
ਬਹੁਤ ਅੱਛੀ ਆ ਗਈ ਹੈ, ਠੀਕ ਆ ਜੀ। ਕੋਈ ਭਰਾ ਸ਼ੌਂਕ ਨਾਲ ਤਿਆਰ ਕਰ ਲੂਗਾ ਅੱਗੇ।
ਇਹ ਸੂਈ ਕਰਕੇ ਰਾਜ ਸਾਹਿਬ ਆਪਾਂ ਨਵਾਈ ਨੂੰ ਵੀ ਨੀ ਗੀ। ਮੈਂ ਕਿਹਾ ਆਂਦੇ ਹੁੰਦੇ ਲਿਬੜੀ ਤਿਬੜੀ ਭਰਾਵਾਂ ਨੂੰ ਮਨਜ਼ੂਰ।
ਹਾਂਜੀ ਹਾਂਜੀ, ਲਓ ਵੀ ਭਰਾਵੋ, ਠੀਕ ਆ ਜੀ। ਹਾਂ ਠੰਡੀ ਧੀਰੀ ਆ, ਸੀਲ ਸਲਾਗਾ ਪੂਰੀ, ਠੀਕ ਆ ਜੀ। ਸੋ ਭਾਂਡੇ ਭੁੰਡੇ ਦੀ ਬੜੀ ਥੱਲੇ ਖਬਰਦਾਰ ਆ। ਥਾਂ ਥੁਣ ਬਹੁਤ ਸੋਹਣੀ, ਗੈਪ ਸਪੇਸ ਵੰਡ ਤੇ।
ਆਂਦੇ ਹੁੰਦੇ ਆ ਛੇ ਫੁੱਟ ਆ ਮੈਂ, ਤੇ ਮੇਰੇ ਹਿਸਾਬ 'ਚ ਸਾਢੇ ਕੁ ਪੰਜ ਫੁੱਟ ਆ, ਪੰਜ ਫੁੱਟ ਤਾਂ ਵਾ।
ਹਾਂ ਬਤਾ ਹੈ ਜੀ, ਤਾਂ ਸੋਹਣਾ ਕੱਦ ਕਾਠਾ, ਪੂਰੇ ਵੱਡੀ ਆ।
ਹੈਂ ਆ ਹਾਂ
ਇਹ ਭਾਊ ਜੀ ਅੱਜ ਕਿੰਨੇ ਦੀ ਦੇ ਰਹੇ ਆਪਾਂ ਵੈੜ?
ਇਹ ਰਾਜ ਸਾਹਿਬ ਆਪਾਂ ਮਤਲਬ ਕੀ ਨਾ ਵਾ ਇਹੋ ਜਿਹੇ ਭਾਵੇਂ ਮਤਲਬ ਨੱਬੇ ਪਚਾਸੀ ਕਰੀ ਜਾਈਏ, ਇਹ ਹਾਂ ਨਾ ਆਪਾਂ ਇੱਕੇ ਰਾ ਪੌੜੀਆਂ ਉੱਤਰ ਜੀਏ ਬਹੱਤਰ ਹਜ਼ਾਰ ਦੀ ਦੇ ਲਿਆ, ਉਹ ਤੇ ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ। ਬਹੱਤਰ ਹਜ਼ਾਰ ਤੋਂ ਨਾ।
ਬਹੱਤਰ ਹਜ਼ਾਰ ਚੋਂ।
ਹਾਂਜੀ, ਤੇ ਮਗਰ ਵੱਛੀ ਆ ਬਹੁਤ ਸੋਹਣੀ ਆਂਦੇ ਹੁੰਦੇ ਆ।
ਲਓ ਵੀ ਬਹੱਤਰ ਹਜ਼ਾਰ ਦੇ ਵਿੱਚੋਂ ਛੋੜ ਛੱਪਾ, ਠੀਕ ਹੈ ਜੀ। ਆ ਲਓ ਜੀ, ਬੁਲਬੁਲ ਦਾ ਬੱਚਾ ਹੀ ਆ ਵੀ।
ਆ ਤੇ ਹੋਰ ਕਈ ਭੈਣ ਭਰਾਵਾਂ ਨੇ ਜਿਨ੍ਹਾਂ ਨੇ ਇੱਕ ਅੱਧੀ ਰੱਖਣੀ ਹੁੰਦੀ ਆ, ਚਲ ਸ਼ੈੱਡ ਵਾਲੇ ਭਾਵੇਂ ਕੋਈ ਕਿਤਨਾ ਨਹੀਂ ਬੱਚੇ ਉੱਚੇ ਆਂਦੇ ਬੱਚੀ ਜਿਹਨੇ ਇੱਕ ਅੱਧੀ ਪਾਲਣੀ ਹੁੰਦੀ ਆ, ਗਾਂ ਰੱਖਣੀ ਹੁੰਦੀ ਤੇ ਉਹਨੂੰ ਵੱਛੀ ਦਾ ਆਂਦੇ ਹੁੰਦੇ ਆ ਲਾਹ ਵਾ ਪਾਲਣ ਦਾ।
ਹਾਂ ਪਾਲਣੀ ਹੁੰਦੀ ਹੈ, ਬਿਲਕੁਲ ਜੀ ਬਿਲਕੁਲ। ਬਹੁਤ ਸੋਹਣੀ ਵੱਛੀ ਆ।
ਹਾਂਜੀ ਹਾਂਜੀ,
ਸੋ ਚੰਗਾ ਬੱਚਾ ਪਾ ਦਿੱਤਾ, ਇਹ ਵਾਧੇ ਬੰਦੀ ਆ, ਠੀਕ ਆ ਜੀ। ਵੈ ਕੁਦਰਤੀ ਆ, ਬੱਚਾ ਆ ਜਾਂਦਾ ਤੇ ਫਿਰ ਵੀ ਭਰਾਵਾਂ ਨੇ ਖਰੀਦਣੀ ਆ, ਪਰ ਵੱਛੀ ਆ ਗਈ ਇਹ ਇਹ ਵਾਧੇ ਬੰਦੀ ਆ, ਠੀਕ ਆ ਜੀ।
ਧਾਰਾ ਮਾਰ ਕੇ ਵਿਖਾ ਦੇਣਾ ਭਾਵੇਂ ਲਾ ਕੇ।
ਕੋਈ ਨਹੀਂ ਦਵਾਈ ਦਵਾਂਗੇ।
ਹਾਂ
ਬਹੁਤ ਵਧੀਆ। ਇਸ ਤੋਂ ਬਾਅਦ ਗਰਲਾਲ ਭਾਊ ਜੀ ਇੱਕ ਆਪਣੇ ਕੋਲ ਅੱਗੇ ਆ ਗਈ ਢੇਲੀ।
ਖਾਣੀ ਬੜਾ ਨੋਕ ਵਾਲਾ।
ਹਾਂ, ਢੇਲੀ ਮੱਝ ਆ ਗਈ। ਇਹਦੇ ਥੱਲੇ ਸੰਧੂ ਸਾਹਿਬ ਆਪਣਾ ਦਸ ਗਿਆਰਾਂ ਕਿਲੋ ਦਸ ਤੋਂ ਬਾਹਰ ਬਾਹਰ ਦੁੱਧ ਆ ਇਹਦੇ ਥੱਲੇ ਦਸ, ਤੇ ਮਗਰ ਕੱਟੀ ਆ, ਤੇ ਕੋਈ ਮੇਰੇ ਹਿਸਾਬ ਚ ਨੌਵਾਂ ਦਸਾਂ ਦਿਨਾਂ ਦਾ ਸੂਆ ਵਾ ਰਾਜ ਸਿਆਂ।
ਆ ਦਸੋਂ ਬਾਰ ਬਾਰ ਹੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਤੇ ਸਿੰਘ ਹਿਲਦੇ ਆ ਦੋਵੇਂ ਮੀਣੀ ਸਿੰਘ ਸਿੰਘ ਦੋਵੇਂ ਹਿਲਦੇ ਆ।
ਨੌਵਾਂ ਦਸਾਂ ਦਿਨਾਂ ਦੀ ਸੂਈ ਆ, ਠੀਕ ਆ ਜੀ। ਮੀਣੀ ਆ ਫਿਰ ਤੇ, ਮੀਣੀ ਆ।
ਹਾਂਜੀ ਆ ਆ ਹਾਂ, ਇਹ ਤੇ ਪਹੂਆਂ ਦੀ ਸੁੱਖ ਆ,
ਲਓ ਜੀ ਮੀਣੀ ਆ, ਸਿੰਘ ਦੋਵੇਂ ਹਿੱਲਦੇ, ਠੀਕ ਆ ਜੀ। ਆਹ ਦੇਖੋ ਜੀ ਢੇਲੀਆਂ ਦੇ ਵਿੱਚ, ਆ ਢੇਲੀਆਂ ਦੇ ਵਿੱਚ ਤੇ ਮੀਣੀਆਂ 'ਚ ਵੀ ਫਰਕ ਆ। ਬਿਲਕੁਲ ਫਿਕਸ ਸਿੰਘ ਜਿਹੜੇ ਹੁੰਦੇ ਆ ਆਪਾਂ ਢੇਲੀ ਕਹਿ ਦਿੰਦੇ ਆ, ਇਹ ਮੀਣੀ ਆ, ਠੀਕ ਆ ਜੀ।
ਇਹ ਤੇ ਪਹੂਆਂ ਦੀ ਸੁੱਖ ਮੰਗਦੀ ਜਿਹੜੀ ਢੇਲੀ ਹੋਵੇ
ਆ
ਮੈਂ ਲੁਕ ਜਾ ਪਾਉ।
ਲਿਖ ਜਾ
ਬਸ ਜੀ ਬਸ, ਬਹੁਤ ਪਿਆਰੀ ਦੋਸਤੋ ਇਹ ਵੀ ਝੋਟੀ ਆ, ਦੂਜਣ ਕਿ ਝੋਟੀ ਆ ਨਾ।
ਪਿਓਰ ਦੂਜੇ ਸੂਏ।
ਆ ਤੇ ਭਾਊ ਜੀ ਕਿੰਨਾ ਦੱਸਿਆ ਸੀ ਦੁੱਧ?
ਇਹਦੇ ਥੱਲੇ ਦਸ ਕਿਲੋ ਤੋਂ ਬਾਹਰ ਬਾਹਰ ਆ, ਭਾਵੇਂ ਲੀਟਰ ਚਾਰ ਚਵਾਈਆਂ ਕਰੇ ਨਹੀਂ, ਚੱਡਾ ਥੋੜਾ ਜਿਹਾ ਧੱਕ ਗਾਂਹ ਰੱਖਦੀ ਆ, ਧੱਕ ਗਾਂਹ ਰੱਖਦੀ, ਚੱਡਾ ਘੱਟ ਵਿਖਾਉਂਦੀ ਆ, ਤੇ ਦੁੱਧ ਸਾਢੇ ਦਸ ਗਿਆਰਾਂ ਕਿਲੋ ਦੁੱਧ ਦੇ ਥੱਲੇ ਆ ਦੇ।
ਤੱਕ ਗਾਂ ਨੂੰ ਆ। ਹਾਂ
ਜੇ ਗਰੰਟੀ ਆਵੇ
ਹਾਂ
ਠੀਕ ਹੈ ਜੀ।
ਦਸ ਤੇ ਗਰੰਟੀ ਵਾਲਾ ਵਾ ਸੰਧੂ ਸਾਹਿਬ।
ਲਓ ਵੀ, ਦਸ ਕਿਲੋ ਗਰੰਟੀ ਵਾਲਾ ਹੀ ਆ, ਠੀਕ ਆ ਜੀ। ਬਹੁਤ ਪਿਆਰੀ ਤੇ ਝੋਟੀ ਆ, ਠੀਕ ਆ ਜੀ।
ਤੇ ਬਾਕੀ ਚਵਾਈ ਬਹੁਤ ਪੋਲੀ ਬੜੀ ਆ ਰਾਜ ਸਿਆਂ।
ਹਾਂ,
ਆਊਗਾ।
ਬਾਕੀ ਡਿਜ਼ਾਈਨ ਡਿਜ਼ਾਈਨ ਤੁਸੀਂ ਚੈੱਕ ਕਰੋ, ਸਿੰਗਲ ਹੱਡੀ ਦੇ ਵਿੱਚ ਆ।
ਹਾਂ, ਮਗਰ ਕੱਟੀ ਰਾਜ ਸਿਆਂ, ਮਗਰ ਕੱਟੀ ਆ।
ਮਗਰ ਕੱਟੀ ਹੈ? ਲਓ, ਮਗਰ ਕੱਟੀ ਆ ਗਈ ਹੈ, ਠੀਕ ਹੈ ਜੀ। ਆਹ ਦੇਖੋ ਜੀ।
ਧਾਰਾਂ ਮਾਰ ਕੇ ਵਿਖਾਈ ਦੇ ਭਾਵੇਂ। ਲਿਆ ਡੱਬਾ ਪੁੱਤ ਓਏ, ਬਸ ਓਏ।
ਸੋ ਬੱਚਾ ਨਾਲ ਦੀ ਨਾਲ ਹੀ ਲਾ ਦਿੰਦੇ ਆਪਾਂ, ਕੱਟੀ ਵੀ ਵੇਖ ਲਓਗੇ ਆਨੇ ਬਹਾਨੇ ਤੁਸੀਂ।
ਹਾਂਜੀ ਹਾਂਜੀ ਹਾਂਜੀ। ਕੋਈ ਭੈਣ ਭਰਾ ਚਵਾਈ ਵੇਖ ਲੈਂਦਾ ਵਾ ਕਈ ਨਾ, ਜੇ ਚਵਾਈ ਨਾ ਵਿਖਾਈ ਹੋਵੇ ਤੇ ਭੈਣ ਭਰਾਵਾਂ ਨੂੰ ਨਹੀਂ ਪਤਾ ਲੱਗਦਾ ਕੋਈ ਨਾ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਨਾਲ ਦੀ ਨਾਲ ਹੀ ਬੱਚਾ ਛੱਡ ਦਿੱਤਾ। ਸੋ ਪਸਮਾ ਚ ਆਉਂਦੇ ਆ ਸਾਰੀ ਤਕਰੀਬਨ ਆਪਾਂ ਤੁਹਾਨੂੰ ਜਿਹੜੀ ਵਰਾ ਕੇ ਦਿਖਾ ਦਿਆਂਗੇ। ਵੀਡੀਓ ਥੋੜੀ ਜਿਹੀ ਲੇਟ ਹੋ ਗਈ, ਆਪਾਂ ਥੋੜੀ ਜਿਹੀ ਵੇਲੇ ਨਾਲ ਵੀਡੀਓ ਕਵਰੇਜ ਕਰਨੀ ਸੀ। ਵੈਸੇ ਪੰਜ ਚਾਰ ਘੰਟੇ ਦਾ ਵੈਸੇ ਵੀ ਫਰਕ ਪੈ ਗਿਆ, ਠੀਕ ਹੈ ਜੀ।
ਬਸ ਓਏ,
ਗਲਾ ਹੁਣ ਤਾਂ ਤਕਰੀਬਨ ਸ਼ਾਮ ਦੀਆਂ ਚਵਾਈਆਂ ਨੇੜੇ ਆ ਗਈਆਂ ਨੇ।
ਹਾਂ, ਸ਼ਾਮ ਦੀਆਂ ਚੋਂ
ਤੇ ਸਵੇਰ ਚੋ ਚਵਾਈ ਚਬੂਈ ਕਿੰਨੇ ਕੁ ਵਜੇ ਕਰ ਲਈ ਸੀ?
ਇਹ ਸਵੇਰੇ ਤੁਹਾਨੂੰ ਪਤਾ ਟਕਾਵਾ ਪੈ ਜਾਣੀਆਂ, ਆਪਾਂ ਸਵੇਰੇ ਚੋਈ ਆ ਰਾਜ ਸਿਆਂ, ਮਤਲਬ ਪੰਜ ਵਜੇ ਦੇ ਅੰਦਰ ਬਾਹਰ।
ਪੰਜ ਕੁ ਵਜੇ।
ਹਾਂ,
ਬਸ ਤਕਰੀਬਨ ਹੁਣ ਵੀ ਸਾਢੇ ਚਾਰ ਪੰਜ, ਸਾਢੇ ਚਾਰ ਪੰਜ ਹੀ ਵੱਜ ਚੱਲੇ ਆ।
ਬਾਕੀ ਟਾਈਮ ਤੇ ਫੇਰ ਲਾਈਏ ਰਾਜ ਸਿਆਂ, ਆਪਾਂ ਉਤਰਾਂ ਘਲਾਉਣੀਆਂ ਵਾ, ਆਪਾਂ ਚਵਾ ਚਵਾ ਪਹੂ ਦੇਣੇ ਆ।
ਬਸ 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 ਬਸ,
ਆ ਬੋਤੇ
ਦੱਸੋ ਤੇ ਭਾਵੇਂ ਇਸ ਲਈ ਆਪਾਂ ਬਾਰਾਂ ਕਿਲੋ ਦੱਸ ਦਈਏ, ਆਪਾਂ ਨਾ ਦੁੱਧ ਚਵਾ ਕੇ ਦੇਣਾ, ਚਵਾ ਕੇ ਦੇਣਾ ਰਾਜ ਸਿਆਂ।
ਚਵਾ ਕੇ ਚਵਾ ਕੇ।
ਦਸ ਲੀਟਰ ਦੀ ਗਰੰਟੀ ਆ ਤੇ ਜਿੱਦਾਂ ਮਰਜ਼ੀ ਆਣ ਕੇ ਖੇਡ ਲਵੇ।
ਹਾਂ,
ਲਓ ਵੀ ਆਹ ਥਣ ਦੋਸਤੋ ਤੁਹਾਡੇ ਸਾਹਮਣੇ, ਠੀਕ ਆ ਜੀ। ਤੇ ਚੋਣ ਚਾਣ ਦੀ ਆਪਾਂ ਵੇਖ ਲੈਂਦੇ ਆ ਵੀ ਕਿਹੜੇ ਹਿਸਾਬ ਨਾਲ ਵਰਤੀ ਆ, ਤੇ ਸਾਰੇ ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਹੋ ਜਾਣੀ ਗੱਲਬਾਤ। ਆਹ ਦੇਖੋ ਜੀ।
ਬਹੁਤ ਪੋਲੀ ਆ ਸੰਧੂ ਸਾਹਿਬ।
ਲਓ ਜੀ, ਕਰੋ ਚੈੱਕ।
ਪੋਲੀ ਵਾਲੀਆਂ ਗੱਲਾਂ ਗਾਂ ਰੋਈਆਂ। ਚੱਲ ਬੱਸ ਕਰ ਭਾਵੇਂ।
ਠੀਕ ਆ ਗੁਰਲਾਲ ਵੀਰੇ।
ਓਕੇ ਐ ਮਤਲਬ ਕੋਈ ਭੂਰ ਨਹੀਂ, ਛੇਟਾ ਨਹੀਂ, ਕੋਈ ਥਣ ਚ ਇੱਕ ਧਾਰ ਦਾ ਫਰਕ ਨਹੀਂ ਰਾਜ ਸਿਆਂ।
ਇਹ ਭਾਊ ਜੀ ਕਿੰਨੇ ਦੀ ਦੇ ਦਈਏ?
ਇਹ ਦੇ ਲੈ ਤੇ ਭਾਵੇਂ ਆਪਾਂ ਕੀ ਨਾਮ ਹੈ ਇਹਦਾ ਨੱਬੇ ਕਰੀ ਜਾਈਏ, ਪਚਾਸੀ ਕਰੀ ਜਾਈਏ, ਇਹ ਹਾਂ ਨਾ ਆਪਾਂ ਜਿਹੜੀ ਆ ਮਤਲਬ ਨਾ ਅੱਸੀ ਦੀ ਦੇ ਦਾਂਗੇ। ਅੱਸੀ ਜੋ ਛੋੜ ਛੱਪਾ ਹੀ ਆ, ਅੱਸੀ ਜੋ ਇੱਕ ਛੱਡ ਦਿੰਨੇ ਰਾਜ ਸਿਆਂ, ਕੋਈ ਗੱਲ ਹੀ ਨਹੀਂ ਤੇ
ਅੱਸੀ ਹਜ਼ਾਰ ਦੀ, ਅੱਸੀ ਹਜ਼ਾਰ ਦੀ। ਇੱਕ ਘੱਟ ਦੋ
ਦੋ ਹੀ ਛੱਡ ਦੋ ਯਾਰ, ਦੋ ਹੀ ਛੱਡ ਦੋ।
ਦੋ ਹੀ ਛੱਡ ਦਿੰਨੇ ਆ। ਹੁਣ ਤੇ ਸੱਤਰ ਹਜ਼ਾਰ ਚ ਦੇਵੇ ਨੇ, ਕੋਈ ਪਿਆਰ ਮੁਹੱਬਤ ਜੀ ਆ ਰਾਜ ਸਿਆਂ।
ਅਠੱਤਰ ਦੀ। ਆਹ
ਪਿਓਰ ਦੂਜੇ ਸੂਏ ਵੀ ਨਹੀਂ, ਤੀਜੇ ਆ, ਪਿਓਰ ਦੂਜੇ ਸੂਏ, ਸਿੰਗ ਹਿਲਦੇ ਆ, ਮਗਰ ਕੱਟੀ ਆ।
ਦਸ ਲੀਟਰ ਤੋਂ ਬਾਹਰ
ਬਿਲਕੁਲ ਜੀ, ਬਿਲਕੁਲ।
ਮਤਲਬ ਇਹ ਸਾਰੀ ਨਾ ਰਾਜ ਸਿਆਂ ਗੁਣਾਂ ਨਾਲ ਭਰੀ ਪਈ ਆ, ਤਾਰੀਫ ਤੇ ਜ਼ਿਆਦਾ ਕੀ ਕਰਨੀ ਆਪਾਂ।
ਦੁੱਧ ਆ।
ਗੁਣਾਂ ਦੀ ਗੁੱਥਲੀ ਆ
ਆ ਸੰਧੂ ਸਾਹਿਬ,
ਹਾਂ ਇਹ ਹਾਂਜੀ ਹਾਂਜੀ
ਬਿਲਕੁਲ। ਲਓ ਵੀ ਦੋ ਘੱਟ ਅੱਸੀ, ਅਠੱਤਰ ਹਜ਼ਾਰ ਦੀ, ਅਠੱਤਰ ਹਜ਼ਾਰ ਦੀ।
ਹਾਂਜੀ ਹਾਂਜੀ।
ਬਾਕੀ ਵੇਖੋ ਤੁਸੀਂ ਸੀਲੀਆਂ ਸੂਲੀਆਂ ਤੇ ਕਰਮਾਂ ਵਾਲੀ ਬਹੁਤ ਸੋਹਣੀ ਆ,
ਐ ਸੰਧੂ ਸਾਹਿਬ
ਇਹ ਰਾਜ ਸਿਆਂ ਫੇਰ ਇਧਰ ਨੂੰ ਮੁੜਨਾ ਪਿਆ ਵਾ।
ਮੀਣੀ ਆ।
ਦਸ ਕਿਲੋ ਤੋਂ ਭਾਵੇਂ ਛਟਾਂਗ ਤੇ ਭਾਵੇਂ ਦੋ ਛਟਾਂਕਾਂ ਵਾ, ਦੁੱਧ ਬਾਹਰ ਆ, ਅੰਦਰ ਨੀਗਾ, ਜਾਣੀ ਕਿ ਦੱਸੋ ਨੂੰ ਭਾਵੇਂ ਗਿਆਰਾਂ ਬਾਰਾਂ ਦਾ ਸੀ, ਉਹਦਾ ਕੋਈ ਫਾਇਦਾ ਨਹੀਂਗਾ।
ਆ ਠੀਕ ਆ ਜੀ,
ਦਸ ਕਿਲੋ ਤੋਂ ਦੁੱਧ ਬਾਹਰ ਆ, ਅੰਦਰ ਨਹੀਂਗਾ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ, ਇਹ ਸੈਕਿੰਡ ਨੰਬਰ ਤੇ ਆ। ਇੱਧਰ ਇੱਕ ਝੋਟੀ ਤੁਹਾਨੂੰ ਹੋਰ ਦਿਖਾਉਣੇ ਆ, ਬਹੁਤ ਸੋਹਣੀ ਸ਼ਾਹੀ ਸ਼ੂਈ, ਕਰੋ ਚੈੱਕ।
ਆ ਪਿਓਰ ਦੂਜੇ ਸੂਏ ਰਾਜ ਸਿਆਂ।
ਆਹ ਦੇਖੋ ਜੀ, ਬਾਕੀ ਵੀ ਮਗਰ ਵੀ ਕੱਟੀ ਆ।
ਮਗਰ ਇਹਦੇ ਵੀ ਕੱਟੀ। ਹਾਂਜੀ, ਇਹਨੂੰ ਅੱਜ ਮੇਰੇ ਹਿਸਾਬ ਚ ਚੌਥਾ ਕੁ ਦਿਨ ਜਾਂਦਾ ਰਾਜਸਿਆ, ਚੌਂ ਦਿਨਾਂ ਦੀ ਥੱਲੇ ਮੇਰੇ ਹਿਸਾਬ ਚ ਗਿਆਰਾਂ ਕਿਲੋ ਦੇ ਅੰਦਰ ਬਾਹਰ ਐ ਵੇਲੇ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਆ? ਚੌਂਕ ਦਿਨਾਂ ਦੀ ਆ। ਲਓ ਵੀ ਗਿਆਰਾਂ ਕਿਲੋ ਦੁੱਧ ਚੱਕੋ, ਠੀਕ ਆ ਜੀ।
ਜਿਆਦਾ ਬਾਲਾ ਦਵਾਈਏ ਤੇ ਜਿਸ ਤਰ੍ਹਾਂ ਤੁਹਾਨੂੰ ਬੋਲਾ ਖਵਾਇਆ ਵਾ, ਜਿਆਦਾ ਬਾਲਾ ਦਵਾਈਏ ਤੇ ਫੇਰ ਬੋਲਾ ਬਣੂਗਾ।
ਵਾਹ ਜੀ ਵਾਹ।
ਹਾਂਜੀ ਹਾਂਜੀ, ਆ
ਲਓ ਵੀ ਗਿਆਰਾਂ ਕਿਲੋ ਦੋਸਤੋ ਹਾਜ਼ਰ ਹੈ ਦੁੱਧ ਤੇ ਦੂਜੇ ਨੂੰ ਝੋਟੀ ਜਾਪਦੀ ਆ।
ਆ ਭਾਵੇਂ ਬਾਰਾਂ ਦਾ ਹੋਵੇ,
ਵਿਖਾਓ ਬਾਰਾਂ ਤੇਰਾਂ ਦਾ ਵਾ ਬੱਚ
ਹਾਂ ਲਓ ਜੀ, ਠੀਕ ਆ, ਕੋਈ ਗੱਲ ਠੀਕ ਆ।
ਚਵਾਈ ਬੜੀ ਵਧੀਆ ਨਾ।
ਆ ਜਾ, ਕੱਟੇ ਕੱਟੀਆਂ ਦਾ ਕਰਦੀ ਵਾ।
ਲਓ ਵੀ ਮਗਰ ਕੱਟੀ ਬੜੀ ਸੋਹਣੀ ਹੈ ਨਾ, ਨਾੜੂਆ ਨਾਲ ਆ ਬੱਚੇ ਦੇ।
ਹਾਂਜੀ ਹਾਂਜੀ,
ਲਓ ਵੀ ਨਾੜੂ ਨਾਲ ਆ ਬੱਚੇ ਦੇ।
ਵੇ ਪਊ ਬੱਚੇ ਤੋਂ
ਤੁਸੀਂ ਦੋਸਤੋ ਸ਼ਾਹੀ ਸ਼ੂਈ ਚੈੱਕ ਕਰੋ। ਸੋ ਝੋਟੀ ਪਿੱਠ ਪੁੜੇ ਵਾਲੇ ਪਾਸਿਓਂ ਦੇਖੋ, ਭਾਰੇ ਭਾਰੇ ਪੁੱਠੇ ਦੀ ਹੈ, ਭਾਰੇ ਪਿੱਠ ਪੁੜੇ ਦੇ ਵਿੱਚ।
ਕਿਤੇ ਉਡੂ ਉਡੂ ਕਰਦੀ, ਉਡੂ ਉਡੂ
ਸੋ ਦੁੱਧ ਕਿਉਂ ਨਾ ਦਊ ਕਰਮਾਂ ਵਾਲੀ, ਵੇਖੋ ਜੀ।
ਡਾਕੇ ਇੱਥੇ ਇੱਕ ਮਿੰਟ ਮਾੜੀ ਜੀ ਤਾਂ ਇੱਥੇ ਲਾ ਲਈਏ ਕੱਟੀ
ਸੋ ਬੰਤਰ ਬੁੰਤਰ ਲੇਵੇ ਦੀ ਬਹੁਤ ਪਿਆਰੀ ਆ, ਬਿਲਕੁਲ ਪੱਟਾਂ ਦੀ ਸੰਧ ਦੇ ਵਿਚਕਾਰ, ਠੀਕ ਆ ਜੀ।
ਤੇ ਖੁੱਲੀ ਵੀ ਜਾਣ ਆ
ਬਹੁਤ ਸੋਹਣਾ ਲੇਵਾ, ਕੋਈ ਗੱਲ ਨਹੀਂ, ਬੱਚਾ ਆ ਗਿਆ ਕੋਲ। ਛੋਟੀ ਸਿੰਗੀ, ਬਿਲਕੁਲ ਪਤਲਾ ਫੇਸ।
ਬਸ ਓਏ, ਸਿੰਘ ਬਹੁਤ ਐ ਲੱਗਾ।
ਹਾਂ ਆਹ ਦੇਖੋ ਜੀ, ਬਹੁਤ ਪਿਆਰੀ, ਬਹੁਤ ਪਿਆਰੀ।
ਬਸ ਓਏ
ਬਾਕੀ ਦੀ ਧਾਰ ਵਿਖਾਉਣਾ ਮੈਂ ਤੁਹਾਨੂੰ, ਧਾਰ ਤੇ ਜ਼ਿਆਦੀ ਗਾਂ ਗੱਲਾਂ ਵਾ ਨਾ।
ਹਾਂ ਲਓ ਵੀ, ਬਾਕੀ ਕਰਨਾ ਝੋਟੀ ਬੜੀ ਸੋਹਣੀ ਹੈ। ਛਾਈ ਚੂਵੇ ਇਹਨਾਂ ਆਪਾਂ ਨੇ ਕਾਲਾ ਸੱਪ ਵਰਗਾ ਰੰਗ।
ਹਾਂ ਹਾਂ,
ਰਾਹ ਇੱਥੇ ਕਿਤੇ ਨਾ ਆਵੇ ਤੁਹਾਡੇ ਨਾਲ ਪੈ ਜੇ ਧਾਰ ਤੇ ਕਿਤੇ ਨਾ ਜਾਂਦੀ, ਕੋਠਾ ਟੱਪਦੀ ਤੇ।
ਠੀਕ ਆ, ਵੇਰਕੇ ਜਾਂਦੀ ਵੇਰਕਿਆਂ ਨੂੰ ਫਿਰ।
ਹਾਂਜੀ ਹਾਂਜੀ, ਖੁਰਲੀ ਦੇ ਬੰਨ ਕੇ ਵਿਖਾਉਣੇ, ਕਾਲ ਕਰਦੀ ਹੈ ਜਮਾਤ।
ਹਾਂ ਲਓ ਵੀ ਝੋਟੀ ਦੋਸਤੋ ਬਹੁਤ ਸੋਹਣੀ ਬਣਾਵਟ ਆ।
ਹਾਂ,
ਬਾਕੀ ਸਿਫਤ ਸਲਾਹ ਤਾਂ ਉਸੇ ਪਸ਼ੂ ਦੀ ਵਧੇਰੇ ਕੀਤੀ ਜਾਂਦੀ ਹੈ ਵੀ ਜਿਹਦੇ ਦੋਸਤੋ ਅੱਲੇ ਪੱਲੇ ਕੁਝ ਹੋਵੇ।
ਅੱਜ ਪੱਲੇ ਨਾ ਉਹਦੀ ਸਿਫਤਾਂ ਦੀ ਕੀ ਕਰਾਂਗੇ ਰਾਜ ਸਿਆਂ।
ਚੰਗੀ ਆ, ਹਾਂ ਚੰਗੀ ਝੋਟੀ ਆ। ਸੋ ਪਸੰਦ ਆਊਗੀ, ਕਿਸੇ ਭਰਾ ਨੇ ਪੈਸੇ ਲਾਉਣੇ ਆ।
ਆ ਜਾ ਓਏ ਆ ਜਾ, ਲੈ ਧਾਰ ਮਾਰ ਕੇ ਵਿਖਾ ਪੁੱਤ,
ਮਗਰ ਕੱਟੀ ਆ, ਬਹੁਤ ਪਿਆਰੀ, ਠੀਕ ਆ ਜੀ।
ਡੱਬਾ ਲਿਆ
ਬਰਾਬਰੂ ਅੱਜ ਆਪਾਂ ਗਰਲਾਲ ਨੂੰ ਨਹੀਂ ਕਹਿੰਦੇ, ਆਪਾਂ ਭਾਊ ਨੂੰ ਕਵਾਂਗੇ ਵੀ ਦੋ ਦੋ ਧਾਰਾਂ ਇਹ ਮਾਰ ਕੇ ਦਿਖਾਉਣ,
ਆ ਬਹੁ। ਮੈਂ ਤਿੰਨ ਚਾਰ ਹੀ ਆ ਤੇ ਤੈਨੂੰ ਭੈਣ ਭਰਾਵਾਂ ਨੂੰ ਨਾ ਧਾਰ ਮਾਰ ਕੇ ਵਿਖਾਈ ਹੋਵੇ ਨਾ।
ਆ ਤਸੱਲੀ ਹੋ ਜਾਂਦੀ ਆ।
ਪਿੱਛੇ ਆਪਾਂ ਮੱਝਾਂ ਦੀ ਧਾਰਾਂ ਨਹੀਂ ਮਾਰੀ ਤੇ ਇੱਕ ਭਰਾ ਦੇ ਜਿਹੜੀ ਝੋਟੀ ਖੜੀ ਆ ਤੇ ਉਹ ਆਂਦਾ ਸੀ, ਫਿਰ ਦੂਜੇ ਦਿਨ ਉਹਨੂੰ ਚਵਾ ਕੇ ਵਿਖਾਈ ਤੇ ਫੇਰ ਜੇ ਚਵਾਈ ਹੋਵੇ ਤੇ ਫੇਰ ਇਹਨੂੰ ਪਤਾ ਲੱਗ ਜਾਂਦਾ ਭੂਰ ਛਿੱਟੇ ਦਾ।
ਇਸੇ ਤਰ੍ਹਾਂ ਹੀ ਆ ਬਿਲਕੁਲ ਜੀ।
ਹਾਂਜੀ ਹਾਂਜੀ,
ਲਓ ਵੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜ਼ਰੂਰ ਦਿਖਾਵਾਂਗੇ, ਠੀਕ ਆ ਜੀ, ਕਿਉਂਕਿ ਜਿੰਨੇ ਵੀਰ ਨੇ ਪੈਸੇ ਲਾਉਣੇ ਆ ਪੂਰੀ ਡਿਟੇਲ ਦੇ ਨਾਲ ਨਾਲ ਪੂਰੀ ਗੱਲਬਾਤ ਤੁਹਾਡੇ ਸਮਝ ਵਿੱਚ ਆ ਜਾਣੀ ਚਾਹੀਦੀ ਹੈ, ਠੀਕ ਆ ਜੀ। ਇੱਧਰ ਲਾਗਿਓ ਵੇਖਿਆ ਜੇ, ਆਹ ਦੇਖੋ ਜੀ, ਥਣ ਕਰੋ ਚੈੱਕ।
ਥੋੜਾ ਜਿਹਾ ਕੈਮਰੇ ਤੋਂ ਡਰਦੀ ਆ,
ਆ ਕੋਈ ਗੱਲ ਨਹੀਂ। ਲਓ ਜੀ ਅਗਲੇ ਥਣਾਂ ਦੀ ਚੁਆਈ ਕਰੋ ਚੈੱਕ, ਠੀਕ ਹੈ ਜੀ। ਇਹ ਮਗਰਲੇ ਥਣਾਂ ਜੀ ਆ ਡਰਦੀ ਹੈ ਥੋੜਾ ਜਿਹਾ, ਓਪਰੇ ਬੰਦੇ ਦਾ ਵੀ ਕਰਦਾ ਪਸ਼ੂ,
ਤੁਹਾਡੇ ਲਈ ਵੇਖੀ ਜਾਂਦੀ ਆ। ਹਾਂ
ਮੱਝਾਂ ਨੂੰ ਵੀ ਹੁੰਦਾ ਨਾ ਵੀ ਪਤਾ ਨਹੀਂ ਕੀ ਨਿਸ਼ਾਨਾ ਲਾਉਣ ਲੱਗੇ ਆ।
ਹਾਂ,
ਇੱਕ ਮਿੰਟ ਤੋਂ ਪਹਿਲਾਂ ਚੋ ਕੇ ਉੱਠ ਸਕਦਾ ਬੰਦਾ ਇਹ।
ਠੀਕ ਆ ਜੀ।
ਰਾਜ ਸਿੰਘ ਘੜੀ ਘੜੀ ਬਹਿਣਾ ਕੀ ਆ, ਰੂਹ ਆ, ਰੂਹ ਦੇ ਰੂਹ ਐ ਐ ਰੂਹ ਆਵੇ ਐ ਤੁਹਾਨੂੰ ਬਹਿਣ ਨਹੀਂ ਦੇਣਾ, ਕਿਤੇ ਬਹਿਣ ਦੇਵੇ ਕਿ ਧਾਰ ਕੱਢ ਵੇਖੋ ਤੇ ਮੈਂ ਨਾ ਨਜ਼ਾਰਾ ਹੀ ਆ।
ਆ ਆ ਲਓ ਜੀ, ਆ
ਪਰ ਬਹਿ ਕੇ ਵੇਖੋ ਇੱਕ ਮਿੰਟ, ਮੈਂ ਫੜਦਾ, ਤੁਸੀਂ ਧਾਰ ਕੱਢ ਕੇ ਵੇਖੋ, ਜੇ ਤੁਹਾਨੂੰ ਬਹਿਣ ਦੇਵੇ, ਤੁਹਾਨੂੰ ਡਰਦੀ ਬੜਾ।
ਆ ਹੈ
ਇਹ ਛੱਡ ਦੋ,
ਨਵੇਂ ਕੱਪੜੇ ਪਾਏ ਆ ਨਾ।
ਇਹ ਆ ਲੈ ਲੈ।
ਇਹ ਇਹ ਠੀਕ ਠੀਕ ਆ। ਲੈ ਤੇ ਯਾਰ ਮੈਂ ਤੇਰੇ ਨਾਲ ਦੋ ਕੁ ਦਿਨ ਰਵਾਂ ਤੇ ਮੈਂ ਜਾ ਹੀ ਸਿੱਖ ਸਕਦਾ। ਜਿਆਦੀ ਰੂਹ ਆ ਮੇਰਾ ਇੱਥੇ ਰੂਹ ਆ, ਰੂਹ ਦੇ ਤੁਹਾਨੂੰ ਤਾਂ ਬਿਠਾਇਆ ਵਾ ਰੂਹ ਆ।
ਹਾਂ
ਹੈ ਕਿ ਨਹੀਂ ਰੂਹ ਰਾਜ ਸਿਆਂ?
ਮੈਂ ਨਾ ਗੱਲਾਂ ਹੀ ਗਾਂ ਦੀਆਂ ਭਾਊ ਜੀ।
ਹੈ ਆ ਤੁਹਾਡੇ ਕੱਪੜੇ ਤੋਂ ਡਰਦੀ ਰੂਹ ਆ। ਮੇਰੇ ਹਿਸਾਬ ਚ ਦੋ ਧਾਰਾਂ ਮਾਰੀ ਤੇ ਗਲਾਸ ਰਾਜ ਸਿਆਂ ਭਰੂਗਾ।
ਇਹ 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 ਹਾਂਜੀ।
ਦੀ ਆ ਜਿਹੜਾ ਮਲਕੀਨਾ ਵਾ ਕੋਈ ਸਿਫਤ ਦੇ ਯੋਗ ਆ ਹੈ।
ਹਾਂ ਹਾਂ ਤੇ ਇਹਨੂੰ ਇੱਕ ਵਾਰੀ ਫੇਰ ਆਪਾਂ, ਹਾਂਜੀ,
ਤੇ ਕਿਤੇ ਸਿੰਘ ਲੱਗਾ ਮਗਰ ਕੱਟੀ ਤੇ ਗਿਆਰਾਂ ਲੀਟਰ ਦੇ ਆਸ ਪਾਸ ਦੁੱਧ ਆਰਾਮ ਨਾਲ।
ਕਰ ਦੋ
ਗਿਆਰਾਂ ਲੀਟਰ।
ਇਹਦੀ ਚੌਥਾ ਦਿਨ ਜਾਂਦਾ ਸੂਈ ਨੂੰ।
ਮੁੱਲ ਫਿਰ, ਕਰ ਦੋ ਮੁੱਲ ਇੱਥੇ ਹੀ ਅੱਜ।
ਹਾਂ, ਤੇ ਕਿੰਨਾ ਮੁੱਲ ਪਾਊ ਜੀ?
ਮੁੱਲ ਤੂੰ ਵੀ ਰਾਜ ਸਿਆਂ ਕਰਦੇ ਤੇ ਕਿਹੜੀ ਗੱਲ ਆ ਹੈ?
ਨਹੀਂ, ਦੱਸ ਕੇ ਦੱਸ ਕੇ ਦੱਸ ਕੇ ਦੱਸ ਕੇ।
ਇਹਦੇ ਭਾਵੇਂ ਇੱਕ ਤੀਹ ਦੀ ਕਰਦੀ ਫਿਰਦੀ ਆ, ਪਰ ਕਰਨ ਦਿੰਨੇ ਆ। ਇਹ ਆਪਾਂ ਮਤਲਬ ਇੱਕ ਪੰਜੀ ਦੀ ਦੇ ਦਾਂਗੇ, ਇੱਕ ਵੀਹ ਦੀ।
ਇੱਕ ਵੀਹ ਦੀ,
ਹਾਂ ਨਾ ਇੱਕ ਅਠਾਰਾਂ ਦੀ,
ਇੱਕ ਅਠਾਰਾਂ ਹੋਰ।
ਹਾਂ ਨਾ ਇੱਕ ਪੰਦਰਾਂ ਦੀ। ਛੋੜ ਛੱਪਾ ਇੱਕ ਪੰਦਰਾਂ ਤੋਂ ਕਰਾਂਗੇ ਰਾਜ ਸਿਆਂ।
ਹਾਂ, ਮੈਂ ਤਾਂ ਕਹਿਣ ਲੱਗਾ ਵੀ ਤੇਰੇ ਹੀ ਇਸੇ ਤਰ੍ਹਾਂ ਹੀ।
ਨਹੀਂ ਤੁਰੇ ਹੁੰਦਾ ਉਹਨਾਂ ਦੇ।
ਝੋਟੀ ਬੜੀ ਹੈ, ਝੋਟੀ ਬਹੁਤ ਵਧੀਆ।
ਹਾਂ, ਝੱਟ ਕੋਈ ਕਸਰਾ ਹੀ ਕੋਈ ਨਹੀਂ ਰਾਜ ਸਿਆਂ ਦੇ, ਕੋਈ ਕਸਰਾ ਹੀ ਕੋਈ ਨਹੀਂ ਤੇ ਕਿਤੇ ਆਂਦੇ ਹੁੰਦੇ ਆ ਕੋਈ ਇਹ ਨਹੀਂ ਉਹਨੂੰ ਟਾਈਮ ਲੱਗਾ, ਭਾਵੇਂ ਕੋਈ ਸੱਤ ਚਵਾਈਆਂ ਕਰੇ ਰਾਜ ਸਿਆਂ, ਸੱਤ ਚਵਾਈਆਂ।
ਹਾਂ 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 ਹਾਂ, ਬਹੁਤ ਵਧੀਆ, ਬਹੁਤ ਵਧੀਆ।
ਹਾਂ,
ਇੱਕ ਪੰਦਰਾਂ ਦੀ ਹਾਂ ਨਾ ਦੇ ਆਧਾਰ ਤੇ ਸੌਦਾ ਵੀਰ ਕਰਨਗੇ ਆਪਣੇ ਅੱਜ।
ਜੋ ਵੀ
ਤੇ ਇੱਧਰ ਭਾਊ ਜੀ ਆਪਣੇ ਕੋਲ ਇੱਕ ਆਹ ਜਿਹੜੀ ਝੋਟੀ ਆ ਗਈ ਆ
ਆ ਜਿਹੜੀ ਰਾਜ ਸਿਆਂ ਇਸ ਵੇਲੇ ਤੇਰਾਂ ਕਿਲੋ ਤੇ ਚੱਲਣ ਡਈ, ਭਾਵੇਂ ਕੋਈ ਆਪਣੀਆਂ ਚਾਰ ਚਵਾਈਆਂ ਪੰਜ ਚਵਾਈਆਂ ਕਰੇ।
ਤੇਰਾਂ ਕਿਲੋ, ਠੀਕ ਆ ਜੀ।
ਹਾਂਜੀ, ਤੇਰਾਂ ਕਿਲੋ ਤੇ ਇਸ ਵੇਲੇ ਚੱਲਣ ਡਈ ਏ। ਇਹਦੇ ਮਗਰ ਮਗਰ ਕੱਟਾ ਵਾ, ਇਹਨੂੰ ਵੀ ਮਤਲਬ ਕੋਈ ਪੰਜਵਾਂ ਛੇਵਾਂ ਦਿਨ ਸੂਈ ਨੂੰ ਹੋਇਆ, ਛੇਵਾਂ ਕਾ।
ਲਓ ਵੀ ਤੇਰਾਂ ਕਿਲੋ ਦੁੱਧ, ਠੀਕ ਆ। ਆ ਆ ਆ ਲਓ ਜੀ, ਮਗਰ ਕੱਟਾ।
ਹਾਂਜੀ, ਮਗਰ ਕੱਟਾ ਵਾ,
ਤੇ ਅੱਜ ਪੰਜਵਾਂ ਛੇਵਾਂ ਦਿਨ ਨੇ, ਠੀਕ ਆ।
ਆ ਛੇਵਾਂ ਕੁ ਦਿਨ ਇਹਨੂੰ ਜਾਂਦਾ ਵਾ। ਹਾਂਜੀ
ਲਓ ਵੀ ਵੀਰੇ ਇੱਕ ਵਾਰੀ ਦਿਖਾ ਦੇ ਇਹਨੂੰ ਮਾੜਾ ਜਿਹਾ, ਠੀਕ ਆ। ਪੰਜਵਾਂ ਛੇਵਾਂ ਦਿਨ ਆ ਦੋਸਤੋ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਸੂਬਿਆਂ ਦੇ ਵਿੱਚ ਵੀ ਕੋਈ ਦੂਜਾ ਮੰਨ ਲਿਆ, ਕੋਈ ਤੀਜਾ ਮੰਨ ਲਿਆ, ਠੀਕ ਆ।
ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਘਰ ਵਾਲੇ ਦੂਜਾ ਹੀ ਆਖੀ ਜਾਂਦੇ, ਕੋਈ ਤੀਜਾ ਵੀ ਮੰਨ ਲੇ। ਸੂਏ ਨਾਲ ਕਿਹੜਾ ਰੇਟ ਦੇ ਪਏ ਲੱਗਾ, ਮੂੰਹ ਹੀ ਦੱਸਣ ਡਈ ਆ, ਮਲ ਕਰੀ ਜਾਂਦੀ ਦੂਜਾ ਤੀਜਾ ਦੂਜਾ ਤੀਜਾ, ਬਸ ਇਹੋ ਗੱਲ ਕਰੀ ਜਾਂਦੀ ਆ।
ਹੂੰ। ਤੇ ਇਹਦੇ ਥੱਲੇ ਕਿੰਨਾ ਦੁੱਧ ਦੱਸਿਆ ਜਾਣਾ?
ਤੇਰਾਂ ਕਿਲੋ ਹਾਂ ਜਿਹੜਾ ਆਪਾਂ ਚਵਾਉਣਾ ਰਾਜ ਸਿਆਂ।
ਤੇਰਾਂ ਕਿਲੋ ਦੁੱਧ, ਠੀਕ ਆ ਜੀ।
ਹਾਂਜੀ
ਲਓ ਵੀ ਤੇਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਠੀਕ ਆ। ਬਾਕੀ ਇੱਕ ਵਾਰੀ ਤੁਸੀਂ ਮਾਰੋ ਝਾਤ ਥੱਲੇ, ਠੀਕ ਆ ਜੀ।
ਰਾਜ ਸਿੰਘ, ਰਾਜ ਸਿੰਘ ਜ਼ਿਆਦਾ ਤੇ ਨਹੀਂ ਤੇ ਪੰਦਰਾਂ ਤੋਂ ਬਾਹਰ ਨਿਕਲਣ ਵਾਲੀ, ਪੰਦਰਾਂ ਤੋਂ ਬਾਹਰ ਆਰਾਮ ਨਾਲ।
ਬਹੁਤ ਸੋਹਣੀ ਕੁਆਲਿਟੀ,
ਜੇ ਚੌਦਾਂ ਪੰਦਰਾਂ ਤੋਂ ਬਾਹਰ ਨਾ ਨਿਕਲੇ ਤੇ ਮੱਝ ਮੜਾ ਲਾਂਗੇ।
ਠੀਕ ਆ, ਠੀਕ ਆ ਜੀ,
ਅਰ ਕਹੋ ਡਿਆ ਗੱਲ।
ਬਿਲਕੁਲ ਜੀ ਬਿਲਕੁਲ। ਲੈ ਭਾਊ ਜੀ ਖੋਲੋ, ਫੜਾਓ ਰੱਸਾ ਜਾਂ ਤੁਰ ਗਏ।
ਹਾਂਜੀ
ਲੈ ਵੀ
ਅੰਬਰੇ
ਸੋ ਚੈੱਕ ਕਰੋ ਦੋਸਤੋ, ਸੋ ਤੇਰਾਂ ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹਾਜ਼ਰ ਆ, ਕੱਟਾ ਮਗਰ ਮੇਲ ਕਾਫ ਆ।
ਬੱਚੇ ਦੇ ਏਡੇ ਨਿੱਕੇ ਆ ਰਾਜ ਸਿੰਘ, ਧੱਕਾ ਧੁੱਕਾ ਲਾ ਕੇ ਤੋਰਨੇ ਪੈਂਦੇ ਵਿਚਾਰੇ ਤੇ।
ਆ ਬਸ ਜੀ ਬਸ, ਆ ਦੇਖੋ ਜੀ, ਠੀਕ ਆ।
ਕਿਤੇ ਚਵਾਈ ਲੱਗੀ ਮੁੱਗ ਆਈ ਤੇ
ਤੇਰਾਂ ਕਿਲੋ ਦੁੱਧ ਭਾਊ ਜੀ ਕਹਿੰਦੀ ਕੌਂਦੀ ਮੱਝ ਥੱਲੇ ਆ।
ਮੈਂ ਕਹਿੰਦਾ ਇਹ ਪੰਦਰਾਂ ਕਿਲੋ ਤੋਂ ਘੱਟ ਰਹਿਣ ਵਾਲੀ ਨਹੀਂ।
ਹਾਂ ਆ
ਜਿੱਥੋਂ ਲਿਆਂਦੀ ਸੀ ਨਾ ਉਹ ਆਂਦੇ ਨੇ ਪੰਦਰਾਂ ਕਿਲੋ ਤੋਂ ਘੱਟ ਆ ਰਹੂ ਤੇ ਸਾਡੇ ਕਿੱਲੇ ਤੇ ਲੈ ਆਓ, ਤੇ ਆਪਾਂ ਗੱਭਣ ਲਿਆਂਦੀ ਸੀ, ਪਰ ਉਹ ਕਰਤੂਤ ਕੀਤੀ ਆ।
ਠੀਕ ਆ। ਲੈ ਵੀ ਗੁਰਲਾਲ ਵੀਰੇ ਇੱਧਰ ਇੱਕ ਵਾਰੀ ਮੂੰਹ ਦਿਖਾ ਵੀਰੇ ਇਹਦਾ, ਆ ਵੇਖ। ਬਾਕੀ ਫੇਸਬੁੱਕ ਕੁਆਲਿਟੀ ਕਰੋ ਚੈੱਕ, ਠੀਕ ਆ ਜੀ। ਬਿਲਕੁਲ ਛੋਟਾ ਸਿੰਗ, ਐਨ ਖੁੱਤੀ ਵਾਲਾ ਸਿੰਗ ਆ, ਠੀਕ ਆ ਜੀ, ਛੋਟਾ ਸਿੰਗ ਆ। ਤੇ ਸ਼ਾਹੀ ਸ਼ੂਈ ਤੁਸੀਂ ਵੇਖੋ। ਬਾਕੀ ਭਾਊ ਨੇ ਵੀ ਇੱਕ ਬੋਤਲ ਪੂਰੀ ਤੇਲ ਦੀ ਸਰੋਂ ਦੀ ਡੋਲੀ ਉੱਤੇ।
ਤੇ ਕੀ ਆ ਇੱਕ ਸੌ ਸੱਤਰ ਰੁਪਏ ਲੀਟਰ ਆ, ਇਹਨਾਂ ਨਾਲ ਕੀ ਚੰਗਾ ਰਾਜ ਸਿਆਂ।
ਬਸ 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 ਜੀ।
ਹਾਂ ਕੋਈ ਨੀ।
ਲੈ ਵੀ ਗੁਰਲਾਲ ਵੀਰੇ ਇੱਕ ਵਾਰੀ ਫੇਰ ਇੱਧਰ ਦਿਖਾ ਦੇ, ਮਗਰੋਂ ਦਿਖਾ ਦੇ ਭਰਾ। ਆ ਲਓ ਜੀ।
ਲਓ ਵੀ ਭਰਾਵੋ, ਬਹੁਤ ਵਧੀਆ ਚੰਗੀ ਮੱਝ, ਚੰਗੇ ਦੀਨ ਦੌਲ, ਚੰਗੇ ਸੋਹਣੇ ਸਰੀਰ ਦੇ ਵਿੱਚ। ਤੇ ਬਾਕੀ ਮੇਰੇ ਭਰਾ ਬਹੁਤ ਡਿਮਾਂਡ ਕਰਦੇ ਰਹਿੰਦੇ ਵੀ ਤੇਰਾਂ ਬਾਰਾਂ ਤੇਰਾਂ ਤੇਰਾਂ ਸਰੀ ਜਾਂ ਤੇਰਾਂ ਤੋਂ ਪਲੱਸ ਲੀਟਰ ਵਾਲੀ ਸਾਨੂੰ ਮੱਝ ਚਾਹੀਦੀ ਆ, ਤੇ ਆ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ, ਠੀਕ ਹੈ ਜੀ।
ਰੇ ਗਾਜਾ। ਬਾਕੀ ਰਾਜ ਸਿੰਘ ਇੱਕ ਗੱਲਾਂ ਨਹੀਂ ਆਪਾਂ ਚਵਾਉਣਾ ਵਾ।
ਚਬਾਉਣਾ ਜੀ, ਚਬਾਉਣਾ ਬਿਲਕੁਲ।
ਹਾਂ, ਕਿ ਇਹ ਜ਼ਬਾਨ 'ਚ ਕਿਹੜੀ ਹੱਡੀ ਆ, ਹੱਡੀਆਂ ਤੇ ਕਈ ਦਾ ਤੜਾ ਦਿੰਦੀ ਆ, ਆਪਾਂ ਚਵਾਉਣਾ ਵਾ।
ਬਸ ਬਸ ਬਸ। ਲਓ ਵੀ ਠੀਕ ਹੈ ਜੀ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾ ਦਿੰਦੇ ਆ। ਅੱਜ ਜਿੰਨੇ ਐਨੀਮਲ ਵੀ ਆ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਈ ਜਾਂਦੇ ਆ ਵੀ ਕਿਸੇ ਭਰਾ ਨੇ ਫੈਸਲਾ ਸੌਦਾ ਕਰਨਾ ਤੇ ਤੁਹਾਡੇ ਲਈ ਸੌਖਾ ਰਵੇ, ਠੀਕ ਆ,
ਹਾਂਜੀ ਹਾਂਜੀ, ਇੱਕ ਵੇਲੇ ਕੋਈ ਭੈਣ ਭਰਾ ਬੈਠਾ ਹੀ ਮੰਗਾ ਸਕਦਾ।
ਮੰਗਾ ਸਕਦਾ ਜੀ।
ਆ ਜਾ ਓਏ ਬੱਚ ਓਏ ਆ ਜਾ,
ਆਹ ਦੇਖੋ ਜੀ,
ਕੋਈ ਭੂਰ ਛਿੱਟਾ ਨਹੀਂ ਰਾਜ ਸਿਆਂ। ਆਉਂਦੀ ਕਿ ਨਹੀਂ ਜਿੱਥੇ ਡਾਂਗਾਂ ਵਰਦੀਆਂ।
ਬਿਲਕੁਲ ਜੀ ਬਿਲਕੁਲ।
ਹਾਂ
ਲਓ ਵੀ ਕਰੋ ਚੈੱਕ, ਠੀਕ ਹੈ ਜੀ।
ਥੱਲਾ ਬਾੜ ਆ ਤੇ
ਆ ਮੋਟੀ ਧਾਰ ਆ, ਠੀਕ ਹੈ ਜੀ, ਤੇ ਬਿਲਕੁਲ ਧਰਤੀ ਧੱਕ ਜਿਵੇਂ ਕਹਿੰਦੇ ਵੀ ਧਰਤੀ ਫੁੱਟ ਧਾਰ ਆ, ਠੀਕ ਹੈ ਜੀ।
ਆ ਨਹੀਂ ਐਵੇਂ ਆਖੀ। ਹਾਂ ਹਾਂਜੀ ਹਾਂ, ਇਹੋ ਤੈਨੂੰ ਦੱਸੀ ਗੱਲ ਨਾ ਕਿ ਇਹ ਥਣ ਚ ਰਾਜ ਸਿਆਂ ਕੋਈ ਧਾਰ ਦਾ ਫਰਕ ਆ, ਇਹ ਨਹੀਂ ਕੋਈ ਥਣ ਅੱਧਾ ਗਿਆ ਹੋਵੇ ਤੇ ਆਖੀ ਜਾਣਾ ਐ ਤੇ ਜੋ ਐ ਪੂਰੇ ਧਾਰ ਨਾਲ ਧਾਰ ਬਰਾਬਰ।
ਆ ਭਾਊ ਜੀ ਦੇ ਦਈਏ ਕਿੰਨੇ ਦੀ ਫਿਰ?
ਇਹ ਤੇ ਰਾਜ ਸਿਆਂ ਮਤਲਬ ਕੀ ਚੱਕਰ ਆ, ਇੱਕ ਤੀਹ ਇੱਕ ਤੀਹ ਕਰੀ ਜਾਂਦੀ, ਸਵਾ ਕਰੀ ਜਾਂਦੀ ਆ, ਪਰ ਇਹਨੂੰ ਕਰਨ ਦੇਣਾ ਵਾ, ਆਪਾਂ ਫੇਰ ਪਿੱਛੋਂ ਲੈਵਾਂਗੇ ਲੱਭ ਕੇ।
ਆ
ਇਹ ਹਾਂ ਨਾ ਇੱਕੇ ਨਾਲ ਸਾਰੀਆਂ ਪੌੜੀਆਂ ਉੱਤਰ ਜੀ, ਇੱਕ ਅਠਾਰਾਂ ਚ ਛੋੜ ਛੱਪਾ ਕਰਨਾ, ਐਵੇਂ ਇੱਕ ਅਠਾਰਾਂ ਚ ਛੋੜ ਛੱਪਾ ਥੋੜਾ ਬਹੁਤ ਉਹ ਵੀ ਭਾਵੇਂ ਕੋਈ
ਇੱਕ ਅਠਾਰਾਂ ਚੋਂ, ਠੀਕ ਹੈ ਜੀ।
ਕਰ ਦੋ ਯਾਰ, ਇੱਕ ਅਠਾਰਾਂ ਤੇ ਇੱਕ ਸਤਾਰਾਂ ਵੀ ਨਹੀਂ,
ਇਹਦੀਆਂ ਰਾਜ ਸਿਆਂ ਸੱਤ ਚੋਈਆਂ ਕਰੇ, ਸਾਈ ਬਿਆਨੀ ਤੋਂ ਬਿਨਾਂ ਕਰੇ ਭਾਵੇਂ,
ਆ
ਇੱਕ ਸੋਲਾਂ ਦੀ ਦੇ ਦਾਂਗੇ ਸੰਧੂ ਸਾਹਿਬ, ਦੋ ਸੌ ਰੁਪਿਆ ਛੋੜ ਜੇ ਉਹਦੇ ਵਿੱਚੋਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਇੱਕ ਸੋਲਾਂ। ਭਾਊ ਜੀ ਵੇਖੋ ਕਿਹੜੇ ਪਾਸੇ ਵੀਰ ਆਦਾ ਤੁਰ ਪਿਆ ਜੀ।
ਚਲੋ ਕੋਈ ਗੱਲ ਨਹੀਂ, ਆਂ
ਮੈਂ ਨਾ ਗੱਲ ਕੋਈ ਨਹੀਂ ਆ,
ਆਪਾਂ ਫਾਇਦਾ ਕਰਨਾ ਜਿੰਨਾ ਵੀ ਹੋ ਸਕੇ।
ਦਿੰਦੇ ਹੁਣ।
ਗੱਲ ਹੀ ਕੋਈ ਨਹੀਂ, ਗੱਲ ਹੀ
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਕਿ ਭੈਣ ਭਰਾ ਜਿਹੜਾ ਵੀ ਇਹ ਜੋੜੀਆਂ ਲੈ ਜੂ ਨਾ ਰਾਜ ਸਿਆਂ ਰਾਜ ਕਰੂ ਇੱਕ ਨਾ ਇਹੋ ਜਿਹੀਆਂ ਜੋੜੀਆਂ ਏ, ਕੋਈ ਇਹ ਨਹੀਂ ਇਹਦੇ ਥੱਲੇ ਨੌ ਨੌ ਕਿਲੋ ਆ।
ਹਾਂ ਆ
ਹਾਂਜੀ
ਬਾਕੀ ਹੁਣ ਮੇਰਾ ਵੀਰ ਕੋਈ ਖਹਿੜਾ ਨਾ ਕਰੇ, ਕੋਈ ਆਪਾਂ ਰੱਖਿਆ ਨਹੀਂ ਆ, ਬਹੁਤ ਰੇਟ ਐ ਲੀਕ ਵਾਲੀ ਪਾਏ ਆ।
ਵੈਰੀ ਗੁੱਡ। ਬਿਲਕੁਲ ਜੀ ਬਿਲਕੁਲ,
ਹਾਂ, ਕਿਹਦਾ ਹਵਾ 'ਚ ਤੀਰ ਮਾਰੀ ਜਾਈਏ, ਐਵੇਂ ਦਸ ਵੀ ਵਾਧੂ ਕਰੀ ਜਾਈਏ। ਰਾਜ ਸਾਹਿਬ ਭੈਣ ਭਰਾ ਸਾਰੇ ਸਿਆਣੇ ਆ, ਇਹ ਤੇ ਕੋਈ ਨਾ ਜਿੱਦਾਂ ਲੱਭਣ ਲੱਭਾਉਣ ਦਾ ਤੇਲ ਲਾਉਣ ਦਾ ਕੋਈ ਮੁੱਲ ਜਿਹੜਾ ਹਜ਼ਾਰ ਦੋ ਹਜ਼ਾਰ ਲੈਣਾ ਹੁੰਦਾ ਵਾ, ਕਿਉਂ ਸਾਰੇ ਭੈਣ ਭਰਾ ਸਿਆਣੇ ਆ।
ਸਿਆਣੇ ਸਿਆਣੇ ਆ ਜੀ, ਬਸ ਹੀ ਬਸ ਸਿਆਣੇ ਆ। ਹਾਂ ਲਓ ਵੀ ਭਰਾਵੋ, ਇਹ ਤੁਹਾਨੂੰ ਮਿਲ ਜੂ ਐਂਡ ਤੋਂ ਐਂਡ, ਜਿੰਨਾ ਰੇਟ ਤੁਹਾਨੂੰ ਦੱਸ ਦਿੱਤਾ।
ਤੇ ਹੁਣ ਪਿੱਛੋਂ।
ਸੋਨੇ ਵਰਗਾ ਮਾਲ ਆ, ਬਹੁਤ ਸੋਹਣੀਆਂ ਸਾਫ ਸੁਥਰੀਆਂ ਝੋਟੀਆਂ ਨੇ।
ਬਿਆਸੀ ਅੱਠ ਉਣੰਜਾ ਤਰਵੰਜਾ ਨੌ ਸਤਾਈ ਤੇ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਸੰਧੂ ਸਾਹਿਬ।
ਹਾਂਜੀ, ਓਕੇ ਵੀਰੇ, ਓਕੇ। ਲਓ ਵੀ ਇਹ ਸਨ ਵੀਰ ਆਪਣੇ ਨਾਲ ਗਰਲਾਲ ਤੇ ਭਾਊ ਅਨੋਖ ਸਿੰਘ ਹੋਣਾ ਦੇ ਅੱਜ ਘਰੇ ਆਪਣੀ ਵਿਜ਼ਿਟ ਸੀਗੀ। ਇਹ ਅੱਜ ਪੰਜ ਲੱਖ ਜਿਹੜੇ ਦੋਸਤੋ ਹੁਣ ਮੌਕੇ ਤੇ ਵਿਕਾਊ ਆ, ਅਵੇਲੇਬਲ ਨੇ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ। ਬਾਕੀ ਮੇਰਾ ਵੀਰ ਵੱਧ ਤੋਂ ਵੱਧ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਜੋ ਨਵੇਂ ਫਾਰਮਰ ਭਰਾਵਾਂ ਤੱਕ ਇਹ ਪਹੁੰਚ ਸਕੇ।
ਠੀਕ ਹੈ ਭਾਊ ਜੀ,
ਇਹ ਰਾਜ ਸਿਆਂ ਕੋਈ ਵੀ ਜਿਹੜਾ ਅੱਡਾ ਚੱਲਦਾ ਵਾ, ਇਹ ਭੈਣ ਭਰਾਵਾਂ ਸਿਰ ਤੇ ਚੱਲਦਾ ਵਾ।
ਬਸ ਜੀ ਬਸ।
ਹਾਂਜੀ,
ਤੇ ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।